ਜ਼ਿੰਦਗੀ ਵਿੱਚ ਕਿਵੇਂ ਦਾ ਵੀ ਮੋੜ ਆਵੇ, ਕਦੇ ਵੀ ਹਿੰਮਤ ਨਾ ਹਾਰਿਓ, ਕਿਉਂਕਿ ਤੁਹਾਡੀ ਹਿੰਮਤ ਹੀ ਤੁਹਾਨੂੰ ਹਰ ਕਠਿਨਾਈ ਤੋਂ ਬਾਹਰ ਕੱਢੇਗੀ। ਹਾਲਾਤ ਨੂੰ ਐਸਾ ਨਾ ਹੋਣ ਦਿਓ ਕਿ ਤੁਸੀਂ ਹਿੰਮਤ ਹਾਰ ਜਾਵੋ, ਬਲਕਿ ਹਿੰਮਤ ਕੁਝ ਐਸੀ ਰੱਖੋ ਕਿ ਹਾਲਾਤ ਖੁਦ ਹੀ ਹਾਰ ਜਾਣ। ਬਹੁਤ ਪਰੇਸ਼ਾਨ ਸੀ ਮੈਂ ਆਪਣੀ ਜ਼ਿੰਦਗੀ ਤੋਂ, ਫਿਰ ਯਾਦ ਆਇਆ ਕਿ ਰੱਬ ਨੂੰ ਸਬਰ ਬਹੁਤ ਪਸੰਦ ਹੈ। ਹਮੇਸ਼ਾ ਹਿੰਮਤ ਰੱਖੋ ਤੇ ਅੱਗੇ ਵਧੋ। ਤਾਨੇ ਤਾਂ ਭਗਵਾਨ ਨੂੰ ਵੀ ਮਿਲਦੇ ਨੇ, ਤੁਸੀਂ ਤਾਂ ਫਿਰ ਵੀ ਇੱਕ ਇਨਸਾਨ ਹੋ। ਜ਼ਿੰਦਗੀ ਵਿੱਚ ਅੱਗੇ ਵਧਣਾ ਹੈ ਤਾਂ ਕੁਝ ਲੋਕਾਂ ਦੀਆਂ ਗੱਲਾਂ ਨੂੰ ਅਣਸੁਣਾ ਵੀ ਕਰੋ, ਕਿਉਂਕਿ ਅਕਸਰ ਲੋਕਾਂ ਦੀਆਂ ਗੱਲਾਂ ਮਨੋਬਲ ਗਿਰਾਉਣ ਵਾਲੀਆਂ ਹੀ ਹੁੰਦੀਆਂ ਨੇ। ਗਲਤੀਆਂ ਹਮੇਸ਼ਾ ਸਾਡੇ ਦਿਮਾਗ ਨੂੰ ਭਰਮ ਵਿੱਚ ਪਾ ਦਿੰਦੀਆਂ ਨੇ। ਜੇਕਰ ਟ੍ਰੇਨ ਦੀ ਟਿਕਟ ਨਾ ਲਓ ਤਾਂ ਸਮੋਸੇ ਵੇਚਣ ਵਾਲਾ ਵੀ ਟੀਟੀ ਹੀ ਨਜ਼ਰ ਆਉਂਦਾ ਹੈ। ਕਈ ਵਾਰ ਲੋਕ ਇਸ ਲਈ ਸੱਚ ਨਹੀਂ ਸੁਣਨਾ ਚਾਹੁੰਦੇ ਕਿਉਂਕਿ ਉਹ ਆਪਣੇ ਭਰਮ ਨੂੰ ਕਦੇ ਟੁੱਟਣ ਨਹੀਂ ਦੇਣਾ ਚਾਹੁੰਦੇ। ਕਰਨ ਦਿਓ ਜੋ ਫਾਲਤੂ ਦੀਆਂ ਗੱਲਾਂ ਕਰਦੇ ਨੇ, ਕਿਉਂਕਿ ਖਾਲੀ ਬਰਤਨ ਹੀ ਹਮੇਸ਼ਾ ਆਵਾਜ਼ ਕਰਦੇ ਨੇ। ਖੁਦ ਦੀ ਕਾਮਯਾਬੀ ਦੇ ਪਿੱਛੇ ਇੰਨਾ ਸਮਾਂ ਲਗਾ ਦਿਓ ਕਿ ਦੂਜਿਆਂ ਦੀ ਬੁਰਾਈ ਕਰਨ ਦਾ ਸਮਾਂ ਹੀ ਨਾ ਮਿਲੇ। ਨੇਕੀ ਕਰਦੇ ਵਕਤ ਬਦਲੇ ਵਿੱਚ ਕੋਈ ਉਮੀਦ ਨਾ ਰੱਖੋ, ਕਿਉਂਕਿ ਨੇਕੀਆਂ ਦਾ ਫਲ ਇਨਸਾਨ ਨਹੀਂ, ਰੱਬ ਦਿੰਦਾ ਹੈ। ਨੇਕ ਇਨਸਾਨ ਬਣਨ ਲਈ ਵੀ ਓਨਾ ਹੀ ਪ੍ਰਯਾਸ ਕਰੋ ਜਿੰਨਾ ਖੂਬਸੂਰਤ ਦਿਖਣ ਲਈ ਕਰਦੇ ਹੋ। ਜ਼ਿਆਦਾ ਦੇਣ ਵਾਲਾ ਹਮੇਸ਼ਾ ਤੋਂ ਠੱਗਿਆ ਗਿਆ ਹੈ, ਫਿਰ ਚਾਹੇ ਪ੍ਰੇਮ ਹੋਵੇ, ਸਾਥ ਹੋਵੇ, ਸਮਾਂ ਹੋਵੇ ਜਾਂ ਵਿਸ਼ਵਾਸ। ਤਾਰੀਫਾਂ ਦਿਨ ਬਣਾਉਂਦੀਆਂ ਨੇ ਤੇ ਤਾਨੇ ਜ਼ਿੰਦਗੀ। ਅਭਿਮਨਿਊ ਦੀ ਇੱਕ ਗੱਲ ਮੈਨੂੰ ਅੱਜ ਵੀ ਪਸੰਦ ਹੈ ਕਿ ਹਿੰਮਤ ਨਾਲ ਹਾਰੋ, ਪਰ ਹਿੰਮਤ ਕਦੇ ਨਾ ਹਾਰੋ। ਇਨਸਾਨ ਦੀਆਂ ਗਲਤੀਆਂ ਮਾਫ ਕੀਤੀਆਂ ਜਾ ਸਕਦੀਆਂ ਨੇ, ਚਲਾਕੀਆਂ ਤੇ ਧੋਖੇਬਾਜ਼ੀ ਕਦੇ ਨਹੀਂ। ਲੋਕ ਦੂਜਿਆਂ ਨੂੰ ਤਾਂ ਬੁਰਾ ਇਸ ਤਰ੍ਹਾਂ ਕਹਿੰਦੇ ਨੇ ਜਿਵੇਂ ਖੁਦ ਗੰਗਾ ਜਲ ਨਾਲ ਧੋਏ ਹੋਏ ਹੋਣ। ਸਿਖਾਉਣ ਲਈ ਨਾ ਕੋਈ ਸਮਾਂ ਹੁੰਦਾ ਹੈ, ਨਾ ਕੋਈ ਸ਼ਖਸ। ਵਿਅਕਤੀ ਆਪਣੇ ਨਾਲ ਹੋਈਆਂ ਘਟਨਾਵਾਂ ਤੋਂ ਸਭ ਤੋਂ ਜ਼ਿਆਦਾ ਸਿੱਖਦਾ ਹੈ। ਉਧਾਰ ਤੇ ਪਿਆਰ ਸਿਰਫ ਉਹਨਾਂ ਨੂੰ ਦਿਓ ਜੋ ਵਾਪਸ ਵੀ ਦੇ ਸਕਣ। ਸਮੇਂ ਦੀ ਚਪੇੜ ਗੱਲ੍ਹ ਤੇ ਨਹੀਂ, ਸਿੱਧੀ ਤੁਹਾਡੀ ਜ਼ਿੰਦਗੀ ਦੀਆਂ ਖੁਸ਼ੀਆਂ ਤੇ ਲੱਗਦੀ ਹੈ। ਖਾਮੋਸ਼ ਬੈਠੀਏ ਤਾਂ ਲੋਕ ਕਹਿੰਦੇ ਨੇ ਉਦਾਸੀ ਚੰਗੀ ਨਹੀਂ ਹੁੰਦੀ, ਤੇ ਥੋੜ੍ਹਾ ਜਿਹਾ ਹੱਸ ਪਈਏ ਤਾਂ ਲੋਕ ਮੁਸਕਰਾਉਣ ਦੀ ਵਜ੍ਹਾ ਪੁੱਛ ਲੈਂਦੇ ਨੇ। ਤੁਸੀਂ ਕਿਸੇ ਨੂੰ ਤਦ ਤੱਕ ਨਹੀਂ ਸਮਝਾ ਸਕਦੇ ਜਦ ਤੱਕ ਸਾਹਮਣੇ ਵਾਲਾ ਸਮਝਣਾ ਨਾ ਚਾਹੁੰਦਾ ਹੋਵੇ। ਬਹੁਤ ਮੁਸ਼ਕਲ ਹੈ ਸਮਝਣਾ ਜ਼ਿੰਦਗੀ ਨੂੰ, ਜਦੋਂ ਤੋਂ ਮਿਲੀ ਹੈ ਹਰ ਪਲ ਬਦਲ ਰਹੀ ਹੈ। ਬੇਵਜ੍ਹਾ ਹੀ ਸਰਹੱਦਾਂ ਤੇ ਇਲਜ਼ਾਮ ਹੈ ਬਟਵਾਰੇ ਦਾ, ਲੋਕ ਮੁੱਦਤਾਂ ਤੋਂ ਇੱਕ ਘਰ ਵਿੱਚ ਵੀ ਅਲੱਗ ਰਹਿੰਦੇ ਨੇ।
ਖੁਸ਼ੀ ਤਕਦੀਰ 'ਚ ਹੋਣੀ ਚਾਹੀਦੀ ਹੈ, ਤਸਵੀਰਾਂ 'ਚ ਤਾਂ ਹਰ ਕੋਈ ਖੁਸ਼ ਨਜ਼ਰ ਆਉਂਦਾ ਹੈ। ਹਰ ਆਦਮੀ ਆਪਣੀ ਜ਼ਿੰਦਗੀ ਵਿੱਚ ਹੀਰੋ ਹੈ, ਬਸ ਕੁਝ ਲੋਕਾਂ ਦੀਆਂ ਫਿਲਮਾਂ ਰਿਲੀਜ਼ ਨਹੀਂ ਹੁੰਦੀਆਂ। ਸਭ ਕੁਝ ਮਿਲ ਜਾਵੇ ਤਾਂ ਜੀਣ ਦਾ ਕੀ ਮਜ਼ਾ, ਜਿਉਣ ਲਈ ਇੱਕ ਦੀ ਕਮੀ ਵੀ ਜ਼ਰੂਰੀ ਹੈ। ਉਮਰ ਭਰ ਬਣੇ ਰਹਿਣਗੇ ਲੋਕ ਦੋਸਤ ਤੁਹਾਡੇ, ਉਮਰ ਭਰ ਤੁਸੀਂ ਲੋਕਾਂ ਦੇ ਕੰਮ ਆਉਂਦੇ ਰਹੋ। ਜ਼ਮਾਨੇ ਦੀਆਂ ਗੱਲਾਂ ਤੇ ਲੋਕਾਂ ਦੇ ਚਿਹਰੇ ਜਦ ਵੀ ਦੇਖੋ ਬਦਲੇ ਹੋਏ ਹੀ ਮਿਲਣਗੇ। ਉਹ ਹੱਥ ਸੱਚੀਓਂ ਬਹੁਤ ਅਨਮੋਲ ਹੁੰਦੇ ਨੇ ਜੋ ਤੁਹਾਨੂੰ ਉਸ ਵਕਤ ਸਹਾਰਾ ਦੇਣ ਜਦੋਂ ਤੁਸੀਂ ਬਿਖਰ ਰਹੇ ਹੋਵੋ, ਉਹਨਾਂ ਨੂੰ ਕਦੇ ਨਾ ਛੱਡੋ। ਬਹੁਤ ਦੇਖਿਆ ਜੀਵਨ 'ਚ ਸਮਝਦਾਰ ਬਣ ਕੇ ਵੀ, ਪਰ ਖੁਸ਼ੀ ਹਮੇਸ਼ਾ ਪਾਗਲ ਬਣਨ ਤੇ ਹੀ ਮਿਲੀ ਹੈ। ਜ਼ਿੰਦਗੀ ਜੀਣ ਵਾਲੇ ਤਾਂ ਜੀ ਹੀ ਲੈਂਦੇ ਨੇ ਸ਼ਾਨ ਦੇ ਵਿੱਚ, ਤੇ ਸੜਨ ਵਾਲੇ ਸੜ ਕੇ ਰਾਖ ਹੋ ਜਾਂਦੇ ਨੇ ਸ਼ਮਸ਼ਾਨ ਦੇ ਵਿੱਚ। ਜਿਸ ਤਰ੍ਹਾਂ ਮੌਸਮ ਵਿੱਚ ਪਰਿਵਰਤਨ ਆਉਂਦਾ ਹੈ, ਉਸੇ ਤਰ੍ਹਾਂ ਜੀਵਨ ਵਿੱਚ ਸੁੱਖ ਦੁੱਖ ਆਉਂਦੇ ਜਾਂਦੇ ਰਹਿੰਦੇ ਨੇ। ਜਿਸ ਦਿਨ ਤੁਸੀਂ ਖੁੱਲ੍ਹ ਕੇ ਆਪਣੀ ਜ਼ਿੰਦਗੀ ਜੀ ਲਈ, ਬਸ ਉਹੀ ਤਿਉਹਾਰ ਹੈ, ਬਾਕੀ ਸਭ ਕੈਲੰਡਰ ਦੀਆਂ ਤਾਰੀਖਾਂ ਨੇ। ਕਿਸੇ ਦੇ ਇੰਨੇ ਵੀ ਕਰੀਬ ਨਾ ਆਓ ਕਿ ਉਸ ਨੂੰ ਤੁਹਾਡੀ ਦੂਰੀ ਚੰਗੀ ਲੱਗਣ ਲੱਗੇ। ਦੁਨੀਆ 'ਚ ਸੁੱਖ ਅਜਿਹੀ ਚੀਜ਼ ਹੈ ਜਿਸ ਨੂੰ ਅਮੀਰੀ ਅੱਜ ਤੱਕ ਖਰੀਦ ਨਹੀਂ ਸਕੀ। ਕਿਤੋਂ ਸ਼ੁਰੂ ਹੁੰਦੀ ਹੈ ਗੱਲ, ਕਿਤੇ ਜਾ ਕੇ ਖਤਮ ਹੁੰਦੀ ਹੈ। ਜ਼ਿੰਦਗੀ ਵੀ ਬੜੀ ਅਜੀਬ ਹੈ ਜਨਾਬ, ਹਰ ਪਲ ਕੁਝ ਨਵਾਂ ਸਿਖਾਉਂਦੀ ਹੈ। ਜਦੋਂ ਕਿਸੇ ਦੀ ਜ਼ਿੰਦਗੀ ਵਿੱਚ ਤੁਹਾਡੀ ਜਗ੍ਹਾ ਕੋਈ ਹੋਰ ਲੈ ਲਵੇ ਤਾਂ ਇੱਕ ਕਦਮ ਪਿੱਛੇ ਹਟ ਜਾਣ ਵਿੱਚ ਹੀ ਸਮਝਦਾਰੀ ਹੈ। ਇਨਸਾਨ ਦੀ ਖਾਮੋਸ਼ੀ ਨੂੰ ਸਮਝਣਾ ਸਿੱਖੋ, ਗੱਲਾਂ ਨੂੰ ਨਹੀਂ, ਕਿਉਂਕਿ ਇੱਕ ਗੱਲ ਦੇ ਤਾਂ ਹਜ਼ਾਰਾਂ ਮਤਲਬ ਹੁੰਦੇ ਨੇ। ਹੋ ਸਕੇ ਤਾਂ ਆਪਣੀਆਂ ਤਕਲੀਫਾਂ ਨੂੰ ਵਿਅਕਤੀਗਤ ਰੱਖੋ। ਲੋਕ ਸਮਝਣ ਜਾਂ ਮਦਦ ਕਰਨ ਦੀ ਬਜਾਏ ਅੰਦਰ ਹੀ ਅੰਦਰ ਖੁਸ਼ ਹੁੰਦੇ ਨੇ। ਦੋ ਮੂੰਹਾਂ ਸੱਪ ਉਤਨਾ ਜ਼ਹਿਰੀਲਾ ਨਹੀਂ ਹੁੰਦਾ ਜਿਤਨਾ ਦੋ ਮੂੰਹਾਂ ਇਨਸਾਨ ਹੁੰਦਾ ਹੈ। ਸ਼ੰਖ ਤੇ ਮੂਰਖ ਸਦਾ ਦੂਜਿਆਂ ਦੀ ਫੂਕ ਨਾਲ ਹੀ ਵੱਜਦੇ ਨੇ। ਚਮਚੇ ਕਦੇ ਵਫਾਦਾਰ ਨਹੀਂ ਹੁੰਦੇ ਤੇ ਵਫਾਦਾਰ ਕਿਸੇ ਦੇ ਚਮਚੇ ਨਹੀਂ ਹੁੰਦੇ। ਜਿੱਥੇ ਦਿਲ ਭਰ ਜਾਂਦਾ ਹੈ, ਉੱਥੇ ਬਹਾਨੇ ਹਜ਼ਾਰ ਮਿਲ ਜਾਂਦੇ ਨੇ। ਕੋਸ਼ਿਸ਼ਾਂ ਬਹੁਤ ਕੀਤੀਆਂ ਸਮਝਦਾਰ ਬਣਨ ਦੀਆਂ, ਪਰ ਖੁਸ਼ੀਆਂ ਹਮੇਸ਼ਾ ਬੇਵਕੂਫੀਆਂ ਕਰਨ ਤੇ ਹੀ ਮਿਲੀਆਂ। ਮੈਨੂੰ ਰਿਸ਼ਤਿਆਂ ਦੀਆਂ ਲੰਮੀਆਂ ਕਤਾਰਾਂ ਤੋਂ ਮਤਲਬ ਨਹੀਂ, ਕੋਈ ਦਿਲ ਤੋਂ ਹੋਵੇ ਮੇਰਾ ਤਾਂ ਇੱਕ ਸ਼ਖਸ ਹੀ ਕਾਫੀ ਹੈ। ਆਪਣੀ ਜ਼ਿੰਦਗੀ ਨਾਲ ਕਦੇ ਨਾਰਾਜ਼ ਨਾ ਹੋਇਓ, ਕੀ ਪਤਾ ਤੁਹਾਡੇ ਜਿਹੀ ਜ਼ਿੰਦਗੀ ਹੋਰਾਂ ਲੋਕਾਂ ਦਾ ਸੁਪਨਾ ਹੋਵੇ।
ਜੋ ਜ਼ਾਹਿਰ ਕਰਨਾ ਪਵੇ ਉਹ ਦਰਦ ਹੀ ਕੀ, ਜੋ ਦਰਦ ਨਾ ਸਮਝ ਸਕੇ ਉਹ ਹਮਦਰਦ ਹੀ ਕੀ। ਛੱਡ ਦਿਓ ਕਿਸਮਤ ਦੀਆਂ ਲੀਕਾਂ ਤੇ ਯਕੀਨ ਕਰਨਾ, ਜਦੋਂ ਜਾਨੋਂ ਪਿਆਰੇ ਲੋਕ ਬਦਲ ਸਕਦੇ ਨੇ ਤਾਂ ਕਿਸਮਤ ਕੀ ਚੀਜ਼ ਹੈ। ਰੋਜ਼ ਉੱਠ ਕੇ ਇੱਕ ਗੱਲ ਯਾਦ ਰੱਖੋ ਕਿ ਰਿਟਰਨ ਟਿਕਟ ਤਾਂ ਕਨਫਰਮ ਹੈ, ਇਸ ਲਈ ਮਨ ਭਰ ਕੇ ਜੀਓ, ਮਨ ਵਿੱਚ ਭਰ ਕੇ ਨਾ ਜੀਓ। ਕਾਲ ਫ੍ਰੀ ਹੋਣ ਨਾਲ ਕੀ ਹੁੰਦਾ ਹੈ ਜਨਾਬ, ਦਿਲਾਂ 'ਚ ਗੱਲ ਕਰਨ ਦੀ ਗੁੰਜਾਇਸ਼ ਵੀ ਤਾਂ ਹੋਣੀ ਚਾਹੀਦੀ ਹੈ। ਆਨਲਾਈਨ ਤਾਂ ਸਭ ਹੁੰਦੇ ਨੇ, ਪਰ ਮੈਸੇਜ ਉਹੀ ਕਰਦਾ ਹੈ ਜਿਸ ਦੀ ਜ਼ਿੰਦਗੀ ਵਿੱਚ ਅਸੀਂ ਅਹਿਮੀਅਤ ਰੱਖਦੇ ਹਾਂ। ਮੈਨੂੰ ਫੁਰਸਤ ਦੇ ਪਲਾਂ ਦਾ ਖਿਡੌਣਾ ਨਾ ਬਣਾਓ, ਮੈਂ ਵੀ ਇਨਸਾਨ ਹਾਂ, ਦਰਦ ਮੈਨੂੰ ਵੀ ਹੁੰਦਾ ਹੈ। ਜੇ ਕੋਈ ਤੁਹਾਡੇ ਨਾਲ ਰਿਸ਼ਤਾ ਨਹੀਂ ਰੱਖਣਾ ਚਾਹੁੰਦਾ ਤਾਂ ਖੁਦ ਨੂੰ ਉਸ ਦੀ ਜ਼ਿੰਦਗੀ ਤੋਂ ਦੂਰ ਕਰ ਲਵੋ, ਕਿਉਂਕਿ ਵਕਤ ਖੁਦ ਹੀ ਸਿਖਾ ਦੇਵੇਗਾ ਉਸ ਨੂੰ ਕਦਰ ਕਰਨਾ ਤੇ ਤੁਹਾਨੂੰ ਸਬਰ ਕਰਨਾ। ਰਿਸ਼ਤੇ ਤੋੜਨੇ ਤਾਂ ਨਹੀਂ ਚਾਹੀਦੇ, ਪਰ ਜਿੱਥੇ ਕਦਰ ਨਾ ਹੋਵੇ ਉੱਥੇ ਨਿਭਾਉਣੇ ਵੀ ਨਹੀਂ ਚਾਹੀਦੇ। ਝੁਕਣ ਨਾਲ ਰਿਸ਼ਤਾ ਗਹਿਰਾ ਹੋਵੇ ਤਾਂ ਝੁਕ ਜਾਓ, ਪਰ ਹਰ ਵਾਰੀ ਤੁਹਾਨੂੰ ਹੀ ਝੁਕਣਾ ਪਵੇ ਤਾਂ ਫਿਰ ਰੁਕ ਜਾਓ। ਅਸੀਂ ਝੁਕਦੇ ਹਾਂ ਕਿਉਂਕਿ ਸਾਨੂੰ ਰਿਸ਼ਤੇ ਨਿਭਾਉਣ ਦਾ ਸ਼ੌਂਕ ਹੈ, ਨਹੀਂ ਤਾਂ ਗਲਤ ਤਾਂ ਅਸੀਂ ਕੱਲ੍ਹ ਵੀ ਨਹੀਂ ਸੀ ਤੇ ਅੱਜ ਵੀ ਨਹੀਂ ਹਾਂ। ਵੱਡੇ ਬਜ਼ੁਰਗ ਕਹਿੰਦੇ ਨੇ ਕਿ ਗਰੀਬ ਵਿਅਕਤੀ ਦੀ ਹਾਏ ਤੇ ਦੋਗਲੇ ਵਿਅਕਤੀ ਦੀ ਰਾਏ ਕਦੇ ਨਹੀਂ ਲੈਣੀ ਚਾਹੀਦੀ। ਮਦਦ ਇੱਕ ਅਜਿਹੀ ਘਟਨਾ ਹੈ ਜਿਸ ਨੂੰ ਕਰੋ ਤਾਂ ਲੋਕ ਭੁੱਲ ਜਾਂਦੇ ਨੇ ਤੇ ਨਾ ਕਰੋ ਤਾਂ ਲੋਕ ਯਾਦ ਰੱਖਦੇ ਨੇ। ਪਹਿਲਾਂ ਲੋਕ ਚੰਗੇ ਹੁੰਦੇ ਸੀ ਤੇ ਹੁਣ ਲੋਕ ਚੰਗੇ ਬਣਦੇ ਨੇ। ਆਪਣਿਆਂ ਤੋਂ ਮਿਲਿਆ ਤਜਰਬਾ ਬਸ ਇਹ ਸਬਕ ਸਿਖਾਉਂਦਾ ਹੈ ਕਿ ਓਨਾ ਹੀ ਮਿਲੋ ਕਿਸੇ ਨਾਲ ਜਿੰਨਾ ਕੁ ਉਹ ਮਿਲਣਾ ਚਾਹੁੰਦਾ ਹੈ। ਇਸ ਸੰਸਾਰ ਵਿੱਚ ਕੋਈ ਵੀ ਤੁਹਾਡਾ ਮੌਕਾ ਤੇ ਤੁਹਾਡਾ ਹੱਕ ਖੋਹ ਸਕਦਾ ਹੈ, ਪਰ ਤੁਹਾਡੀ ਕਾਬਲੀਅਤ ਨੂੰ ਇਸ ਸੰਸਾਰ ਵਿੱਚ ਕੋਈ ਵੀ ਨਹੀਂ ਖੋਹ ਸਕਦਾ। ਮਾਰਗਦਰਸ਼ਨ ਸਹੀ ਹੋਵੇ ਤਾਂ ਇੱਕ ਛੋਟਾ ਜਿਹਾ ਦੀਵਾ ਵੀ ਸੂਰਜ ਤੋਂ ਘੱਟ ਨਹੀਂ। ਜ਼ਿੰਦਗੀ ਵਿੱਚ ਜੇ ਤੁਹਾਨੂੰ ਕਿਸੇ ਨੇ ਠੁਕਰਾਇਆ ਹੈ ਤਾਂ ਇੱਕ ਗੱਲ ਹਮੇਸ਼ਾ ਯਾਦ ਰੱਖਿਓ ਕਿ ਨਿਖਰਦਾ ਉਹੀ ਹੈ ਜੋ ਠੁਕਰਾਇਆ ਜਾਂਦਾ ਹੈ। ਬੁਰਾ ਵਕਤ ਸਭ ਦਾ ਆਉਂਦਾ ਹੈ, ਬਸ ਕਿਸੇ ਦੇ ਬੁਰੇ ਵਕਤ ਦੀ ਵਜ੍ਹਾ ਨਾ ਬਣੋ। ਜੀਵਨ ਵਿੱਚ ਇੰਨਾ ਸਮਝੌਤਾ ਨਾ ਕਰੋ ਕਿ ਲੋਕ ਭੁੱਲ ਜਾਣ ਕਿ ਤੁਸੀਂ ਵੀ ਇਨਸਾਨ ਹੋ। ਜੋ ਤੁਹਾਡੇ ਜਜ਼ਬਾਤਾਂ ਦੀ ਕਦਰ ਨਾ ਕਰ ਸਕੇ, ਉਸ ਦੇ ਪਿੱਛੇ ਪਾਗਲ ਹੋਣਾ ਪ੍ਰੇਮ ਨਹੀਂ, ਬੇਵਕੂਫੀ ਹੁੰਦੀ ਹੈ। ਦੁੱਖ ਤਦ ਹੁੰਦਾ ਹੈ ਜਦ ਤੁਹਾਨੂੰ ਅਹਿਸਾਸ ਹੋਵੇ ਕਿ ਜਿਸ ਨੂੰ ਤੁਸੀਂ ਮਹੱਤਵ ਦੇ ਰਹੇ ਹੋ, ਉਸ ਦੀਆਂ ਨਜ਼ਰਾਂ ਵਿੱਚ ਤੁਹਾਡਾ ਕੋਈ ਮਹੱਤਵ ਹੀ ਨਹੀਂ ਹੈ।
ਜ਼ਿੰਦਾ ਹੋ ਤਾਂ ਜ਼ਿੰਦਾ ਨਜ਼ਰ ਆਉਣਾ ਜ਼ਰੂਰੀ ਹੈ, ਅਸੂਲਾਂ ਤੇ ਆਂਚ ਆਵੇ ਤਾਂ ਟਕਰਾਉਣਾ ਵੀ ਜ਼ਰੂਰੀ ਹੈ। ਇਨਸਾਨ ਤੇ ਵਕਤ ਦੋਨਾਂ ਦੀ ਕਦਰ ਕਰੋ, ਸੁਣਿਆ ਹੈ ਦੋਨੋਂ ਹੀ ਗੁਜ਼ਰ ਜਾਂਦੇ ਨੇ। ਸਰੀਰ ਦੀ ਹਿਫਾਜ਼ਤ ਧਨ ਨਾਲੋਂ ਵੀ ਜ਼ਿਆਦਾ ਕਰਨੀ ਚਾਹੀਦੀ ਹੈ, ਕਿਉਂਕਿ ਸਰੀਰ ਵਿਗੜਨ ਦੇ ਬਾਅਦ ਧਨ ਵੀ ਉਸ ਦੀ ਹਿਫਾਜ਼ਤ ਨਹੀਂ ਕਰ ਸਕਦਾ। ਗੁੱਸੇ ਵਿੱਚ ਇਨਸਾਨ ਬੇਕਾਰ ਦੀਆਂ ਗੱਲਾਂ ਤਾਂ ਕਰਦਾ ਹੈ, ਪਰ ਦਿਲ ਦੀ ਗੱਲ ਵੀ ਕਹਿ ਜਾਂਦਾ ਹੈ। ਸ਼ੌਂਕ ਪਾਲਣ ਦੀ ਉਮਰ ਵਿੱਚ ਜਿਹੜੇ ਸਬਰ ਕਰਨਾ ਸਿੱਖ ਜਾਂਦੇ ਨੇ, ਜ਼ਿੰਦਗੀ ਦੀ ਅੱਧੀ ਜੰਗ ਉਹ ਇਸ ਤਰ੍ਹਾਂ ਹੀ ਜਿੱਤ ਜਾਂਦੇ ਨੇ। ਸੋ ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਜੁੜੇ ਰਹੋ Punjabi alfaaz ਦੇ ਨਾਲ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਆਪਣਾ ਖਿਆਲ ਰੱਖੋ। ਧੰਨਵਾਦ।